ਭੈਣ ਤੇ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਮਜ਼ਬੂਤ ਕਰਦਾ Rakhri ਦਾ ਤਿਉਹਾਰ ਜਿੱਥੇ ਲੋਕਾਂ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ, ਉੱਥੇ ਹੀ ਕਈਆਂ ਲਈ ਮੁਸੀਬਤ ਵੀ ਬਣ ਜਾਂਦਾ ਹੈ। ਇੱਕ ਅਜਿਹਾ ਮਾਮਲਾ ਆਇਆ ਜਿੱਥੇ Rakhri ਬਣਵਾਉਣ ਲਈ ਜਾ ਰਹੇ factory ਕਾਮਿਆਂ ਦੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਉਹਨਾਂ ਵਿੱਚੋਂ ਕਈਆਂ ਦੀ ਮੌਤ ਹੋ ਜਾਂਦੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਡਿਵਾਈਡਰ ਰਹਿਤ buland sehar Badaun state highway ਤੇ ਐਤਵਾਰ ਸਵੇਰੇ ਓਵਰਟੇਕ ਕਰ ਰਹੀ ਬੱਸ ਤੇ ਪਿਕਅਪ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਜਿਸ ਵਿੱਚ 11 ਲੋਕਾਂ ਦੀ ਮੌਤ ਅਤੇ 28 ਲੋਕ ਜ਼ਖਮੀ ਹੋ ਜਾਂਦੇ ਨੇ। ਪਿਕਅਪ ਦੇ ਵਿੱਚ ਸਵਾਰ ਸਾਰੇ ਲੋਕ Rakhri ਮੌਕੇ ਗਾਜ਼ੀਆਬਾਦ ਤੋਂ ਆਪਣੇ ਪਿੰਡ ਜਾ ਰਹੇ ਸੀ। ਪ੍ਰਤੱਖਦਰਸ਼ੀਆਂ ਮੁਤਾਬਕ ਦੋਵੇਂ ਵਾਹਨਾਂ ਦੀ ਰਫ਼ਤਾਰ 70 ਤੋਂ 80 ਕਿਲੋਮੀਟਰ ਪ੍ਰਤੀ ਘੰਟੇ ਦੇ ਵਿਚਕਾਰ ਸੀ। ਉਧਰ ਡੱਗਾਮਾਰ ਵਾਹਨਾਂ ਤੇ ਕਾਰਵਾਈ ਦੀ ਮੰਗ ਕਰਦਿਆਂ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ। ਮੁੱਖ ਮੰਤਰੀ yogi adityanath ਨੇ ਮ੍ਰਿਤਕਾਂ ਪ੍ਰਤੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਹ ਪੂਰੀ ਘਟਨਾ ਵਾਪਰੀ ਕਿਵੇਂ ਆ, ਤੁਹਾਨੂੰ ਵੀ ਦੱਸਾਂਗੇ। ਦੱਸ ਦਈਏ ਕਿ ਗਾਜ਼ੀਆਬਾਦ ਦੀ ਬ੍ਰਿਟਾਨੀਆ ਡੈਲਟਾ ਫੂਡ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ 40 ਲੋਕ Rakhri ਮੌਕੇ ਘਰ ਜਾਣ ਲਈ ਐਤਵਾਰ ਸਵੇਰੇ ਪਿਕਅਪ ਦੇ ਵਿੱਚ ਬੈਠੇ ਸੀਗੇ। ਚਾਲਕ ਨੇ buland sehar ਦੇ ਵਿੱਚ 4 ਸਵਾਰੀਆਂ ਹੋਰ ਬਿਠਾ ਲਈਆਂ। ਚਾਲਕ ਨਾਲ 3 ਮਹਿਲਾਵਾਂ ਵੀ ਅੱਗੇ ਬੈਠ ਗਈਆਂ ਤੇ ਸਾਰੇ ਮਰਦ ਨੇ ਜਿਹੜੇ ਉਹ ਪਿੱਛੇ ਖੜੇ ਸੀਗੇ। ਹਾਈਵੇ ਤੇ ਸਲੇਮਪੁਰ ਇਲਾਕੇ ਦੇ ਵਿੱਚ ਸਵੇਰੇ 10:30 ਵਜੇ ਬਦਾਯੂੰ ਤੋਂ ਗਾਜ਼ੀਆਬਾਦ ਵੱਲ ਜਾ ਰਹੀ ਪ੍ਰਾਈਵੇਟ ਬੱਸ ਨੇ ਜਦੋਂ ਆਪਣੇ ਅੱਗੇ ਚੱਲ ਰਹੇ ਵਾਹਨ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਹਮਣੇ ਤੋਂ ਆ ਰਹੀ ਪਿਕਅਪ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ ਅਤੇ ਟੱਕਰ ਵਿੱਚ ਜ਼ਬਰਦਸਤ ਜਿਹੜਾ ਹਾਦਸਾ ਵਾਪਰਦਾ ਤੇ ਚੀਕ ਚਿਹਾੜੇ ਵਿਚਾਲੇ ਪਿੰਡ ਵਾਲਿਆਂ ਨੇ ਪਿਕਅਪ ਦੇ ਵਿੱਚ ਫਸੇ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ। ਉਧਰ 5 ਲੋਕਾਂ ਦੀ ਮੌਤ ਮੌਕੇ 'ਤੇ ਹੋ ਗਈ। ਪੁਲਿਸ ਨੇ ਲੋਕਾਂ ਨੂੰ ਜੇਪੀ ਹਸਪਤਾਲ ਤੇ ਬਾਕੀ ਨੂੰ ਜ਼ਿਲ੍ਹਾ ਹਸਪਤਾਲ ਵਿੱਚ ਦਾਖਲ ਕਰਵਾਇਆ। ਇੱਕ ਜ਼ਖਮੀ ਦੀ ਜੇਪੀ ਹਸਪਤਾਲ ਤੇ 4 ਦੀ ਜ਼ਿਲ੍ਹਾ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਕ ਨੇ ਮੇਰਠ ਜਾਂਦੇ ਸਮੇਂ ਦਮ ਤੋੜ ਦਿੱਤਾ। ਮ੍ਰਿਤਕਾਂ 'ਚ 9 ਅਲੀਗੜ੍ਹ ਦੇ ਲੋਕ ਤੇ buland sehar ਦੇ ਰਹਿਣ ਵਾਲੇ ਸੀਗੇ। ਹਾਦਸੇ ਦੇ ਵਿੱਚ ਬੱਸ ਦਾ ਚਾਲਕ ਵੀ ਜ਼ਖਮੀ ਹੋ ਗਿਆ। ਪੁਲਿਸ ਨੇ ਬੱਸ ਚਾਲਕ ਖਿਲਾਫ ਕੇਸ ਦਰਜ ਕਰ ਲਿਆ ਹੈ। ਦਰਸ਼ਕਾਂ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਜਿਹੜੀ punjab ਜਾਂ ਭਾਰਤ ਵਿੱਚ ਤੇਜ਼ ਰਫ਼ਤਾਰ ਵਾਹਨ ਨੇ, ਜਿਹੜੇ ਵੱਡੇ ਵਾਹਨ ਨੇ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੇ ਹਾਦਸੇ ਦਾ ਸ਼ਿਕਾਰ ਬਣਾਉਂਦੇ ਨੇ ਤੇ ਇਸ ਤਰੀਕੇ ਨਾਲ ਇਹ ਬੱਸ ਨੇ ਓਵਰਟੇਕ ਕਰਦਿਆਂ ਸਿੱਧੀ ਟੱਕਰ ਹੈ ਜਿਹੜੀ ਉਹ ਇਸ ਗੱਡੀ ਨੂੰ ਮਾਰ ਦਿੱਤੀ, ਕਿਉਂਕਿ ਇਸ ਦੇ ਵਿੱਚ ਉਹ ਮਜ਼ਦੂਰ ਸ਼ਾਮਲ ਸੀ ਜਿਹੜੇ ਆਪਣੇ ਘਰ ਤੋਂ ਬਹੁਤ ਦੂਰ ਕੰਮ ਕਰਦੇ ਨੇ। ਜਦੋਂ ਉਹਨਾਂ ਨੂੰ ਕੋਈ ਦਿਨ ਤਿਉਹਾਰ ਆਉਂਦਾ ਹੈ, ਸਮਾਂ ਮਿਲਦਾ, ਆਪਣੇ ਪਰਿਵਾਰਾਂ ਨੂੰ ਮਿਲਣ ਲਈ ਜਾਂਦੇ ਨੇ ਤੇ ਖੁਸ਼ੀ-ਖੁਸ਼ੀ ਉਹ ਤਿਉਹਾਰ ਮਨਾਉਣ ਵਾਸਤੇ ਆਪਣੇ ਘਰਾਂ ਨੂੰ ਜਾਂਦੇ ਨੇ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਜਿਹੜਾ Rakhri ਦਾ ਤਿਉਹਾਰ ਹੈ ਉਹ ਨਹੀਂ ਮਨਾ ਪਾਉਣਗੇ। Rakhri ਤੋਂ ਪਹਿਲਾਂ ਹੀ ਉਹ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਣਗੇ। ਤਾਂ ਉਹਨਾਂ ਨੇ Rakhri ਤੋਂ ਪਹਿਲਾਂ ਹੀ ਆਪਣੇ ਪਰਿਵਾਰ ਨੂੰ ਅਲਵਿਦਾ ਆਖ ਦਿੱਤਾ ਅਤੇ ਇਸ ਘਟਨਾ ਦੇ ਵਿੱਚ ਜਿਹੜਾ ਮੌਤ ਹੋ ਜਾਂਦੀ ਹੈ 11 ਲੋਕਾਂ ਦੀ। ਤਾਂ ਬੇਹੱਦ ਦੁਖਦ ਘਟਨਾ ਜਿਹੜੀ ਉਹ ਵਾਪਰੀ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ yogi adityanath ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਕਿ ਘਟਨਾ ਸੀ ਜਿਹੜੀ ਬਹੁਤ ਮੰਦਭਾਗੀ ਹੈ, ਬਲਕਿ ਹੁਣ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ ਬੱਸ ਦੇ ਉੱਤੇ, ਪਰ ਜਿਹੜੇ 11 ਲੋਕਾਂ ਦੀ ਮੌਤ ਹੋਈ ਹੈ ਉਹ ਵਾਪਸ ਨਹੀਂ ਆ ਸਕਦੇ ਤੇ ਨਾ ਹੀ ਉਹਨਾਂ ਦੀਆਂ ਬਾਹਾਂ ਨੇ ਜਿਹੜੀਆਂ ਉਹ Rakhri ਤੋਂ ਹੁਣ ਸੁੰਨੀਆਂ ਰਹਿ ਚੁੱਕੀਆਂ ਨੇ। ਤਾਂ ਇਸ ਜਿੱਥੇ ਪਾਸੇ ਖੁਸ਼ੀ ਵਾਸਤੇ ਤਿਉਹਾਰ ਹੈ ਮਨਾਇਆ ਜਾਂਦਾ ਲੋਕਾਂ ਦੇ ਵਿੱਚ, ਦੂਜੇ ਪਾਸੇ ਇਹ ਕਈਆਂ ਲਈ ਆਫਤ ਬਣ ਕੇ ਵੀ ਆਉਂਦਾ ਹੈ। ਜੁੜੇ ਰਹੋ niderpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।